ਤਾਮਿਲਨਾਡੂ ਦੇ ਵਿੱਚ ਸੱਠ ਤੋਂ ਵੱਧ ਲੋਕਾਂ ਦੀ ਜਾਨ ਲੈਣ ਵਾਲੇ ਕਾਲਾਕੁਰੀਚੀ ਹੂਚ ਦੁਖਾਂਤ ਤੋਂ ਕੁਝ ਦਿਨਾਂ ਬਾਅਦ ਸੂਬਾ ਸਰਕਾਰ ਨੇ ਉਹਨਾਂ ਦੀ ਸਜ਼ਾ ਵਧਾਉਣ ਲਈ ਪਾਬੰਦੀ ਕਾਨੂੰਨ ਦੇ ਵਿੱਚ ਸ਼ਨੀਵਾਰ ਨੂੰ ਸੋਧ ਸੋਧ ਕੀਤੀ। ਸੋਧੇ ਹੋਏ ਐਕਟ ਦੇ ਅਧੀਨ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋਣ ਦੀ ਸੂਰਤ ਦੇ ਵਿੱਚ ਸ਼ਰਾਬ ਦੇ ਸਮਗਲਰਾਂ ਨੂੰ ਉਮਰ ਕੈਦ ਦੀ ਸਜ਼ਾ ਦੇ ਦਿੱਤੀ ਤੇ ਉਹਨਾਂ ਨੂੰ ਸੱਤਾਧਾਰੀ ਡੀਐਮਕੇ ਤਾਮਿਲਨਾਡੂ ਪ੍ਰੋਹਿਬਿਸ਼ਨ ਐਕਟ ਉੱਨੀ ਸੌ ਸੈਂਤੀ ਦੇ ਵਿੱਚ ਸੋਧ ਕੇ ਗੈਰ ਕਾਨੂੰਨੀ ਸ਼ਰਾਬ ਦੇ ਨਿਰਮਾਣ, ਸਟੋਰੇਜ ਤੇ ਵਿਕਰੀ ਵਰਗੇ ਅਪਰਾਧਾਂ ਲਈ ਸਜ਼ਾ ਤੇ ਜੁਰਮਾਨੇ ਦੇ ਵਿੱਚ ਵਾਧਾ ਕੀਤਾ। ਇਹ ਸੋਧ ਐਕਟ ਸਰਕਾਰ ਵੱਲੋਂ ਨੋਟੀਫਾਈ ਕੀਤੀ ਗਈ ਹੈ, ਜਿਸ ਜਿਹੜੀ ਕਿ ਉਸੇ ਮਿਤੀ ਨੂੰ ਲਾਗੂ ਹੋਵੇਗੀ। ਸੋਧ ਦੇ ਵਿੱਚ ਵੱਧ ਤੋਂ ਵੱਧ ਦਸ ਸਾਲ ਦੀ ਸਜ਼ਾ ਤੇ ਪੰਜ ਲੱਖ ਰੁਪਏ ਦਾ ਜੁਰਮਾਨਾ ਹੋਵੇਗਾ। ਦੱਸ ਦਈਏ ਕਿ ਅੱਠ ਜੂਨ ਨੂੰ ਤਾਮਿਲਨਾਡੂ ਦੇ ਕਾਲਾਕੁਰੀਚੀ ਜ਼ਿਲ੍ਹੇ ਦੇ ਵਿੱਚ ਜ਼ਹਿਰਾ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਸੱਠ ਲੋਕਾਂ ਦੀ ਮੌਤ ਹੋ ਗਈ ਤੇ ਜਦ ਕਿ ਦੋ ਸੌ ਪੱਚੀ ਲੋਕ ਗੰਭੀਰ ਅਵਸਥਾ ਦੇ ਵਿੱਚ ਪਏ ਹਨ। ਹਜੇ ਵੀ ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਤੇ ਚੱਲ ਰਹੇ ਹਨ। ਲੋਕਾਂ ਨੂੰ ਹਜੇ ਵੀ ਬਾਕੀ ਲੋਕ ਜੋ ਕਿ ਚੁਹੱਤਰ ਤੋਂ ਵੱਧ ਇਲਾਜ ਤੋਂ ਬਾਅਦ ਛੁੱਟੀ ਦੇ ਦਿੱਤੀ ਗਈ ਹੈ। ਇਹ ਹਾਦਸਾ ਕਾਲਾਕੁਰੀਚੀ ਕਰੁਣਾਪੁਰਮ ਪਿੰਡ ਦੇ ਵਿੱਚ ਵਾਪਰਿਆ।